ਹਾਂਜੀ, ਅੱਜ ਆਪਾਂ ਬਣਾਈਏ ਮਟਕਾ ਕੁਲਫੀ, ਬਾਜ਼ਾਰ ਨਾਲੋਂ ਵੀ ਵਧੀਆ, ਤੇ ਇਹਨੂੰ ਬਣਾਉਣ ਵਿੱਚ ਕੋਈ ਔਖ ਵੀ ਨਹੀਂ ਹੁੰਦੀ, ਬਣਦੀ ਵੀ ਬਹੁਤ ਜ਼ਿਆਦਾ ਘੈਂਟ ਏ ਤੇ ਗਰਮੀਆਂ ਲਈ ਇਹ ਬਹੁਤ ਬੈਸਟ ਚੀਜ਼ ਏ। ਇਹਦੇ ਲਈ ਇੱਕ ਭਾਂਡੇ 'ਚ ਪਾਣੇ ਆ ਬਦਾਮ ਤੇ ਕਾਜੂ, ਉਹਦੇ 'ਚ ਪਾ ਕੇ ਥੋੜ੍ਹਾ ਜਿਹਾ ਪਾਣੀ, 2-3 ਘੰਟੇ ਲਈ ਭਿਉਂ ਦੇਣਾ। ਇਹਦੇ ਨਾਲ ਇਹ ਥੋੜ੍ਹੇ ਸੌਫਟ ਹੋ ਜਾਣਗੇ। ਤੇ ਫਿਰ ਗੈਸ ਤੇ ਧਰ ਕੇ ਕੜਾਹੀ, ਉਹਦੇ 'ਚ ਪਾਇਆ 1 ਲੀਟਰ ਦੁੱਧ ਤੇ ਫਿਰ ਉਹਨੂੰ ਕਰ ਲੈਣਾ ਥੋੜ੍ਹਾ ਗਰਮ। ਤੇ ਫਿਰ ਇੱਕ ਕੌਲੀ 'ਚ ਲੈ ਲੈਣਾ ਥੋੜ੍ਹਾ ਜਿਹਾ ਹੋਰ ਦੁੱਧ ਤੇ ਉਹਦੇ 'ਚ ਆਪਾਂ ਪਾ ਦੇਣਾ ਹੈ ਕਸਟਰਡ। ਤੇ ਜੇ ਤੁਸੀਂ ਕਸਟਰਡ ਨਹੀਂ ਪਸੰਦ ਕਰਦੇ ਤਾਂ ਤੁਸੀਂ ਇਹਦੇ 'ਚ ਥੋੜ੍ਹਾ ਜਿਹਾ ਕੇਸਰ ਵੀ ਪਾ ਸਕਦੇ ਹੋ। ਤੇ ਕਸਟਰਡ ਨੂੰ ਚੰਗੀ ਤਰ੍ਹਾਂ ਹਿਲਾ ਕੇ ਤੇ ਫਿਰ ਆਪਾਂ ਇਹਨੂੰ ਪਾ ਦੇਣਾ ਹੈ ਕੜਾਹੀ 'ਚ। ਜਦੋਂ ਦੁੱਧ ਉਬਲ ਗਿਆ, ਫਿਰ ਆਪਾਂ ਇਹਦੇ 'ਚ ਪਾ ਦੇਣੀ ਹੈ ਮਿੱਠੇ ਦੇ ਹਿਸਾਬ ਨਾਲ ਖੰਡ ਤੇ ਫਿਰ ਆਪਾਂ ਇਹਨੂੰ ਰਾੜ੍ਹੀ ਜਾਣਾ ਚੰਗੀ ਤਰ੍ਹਾਂ। ਤੇ ਫਿਰ ਜਿਹੜੇ ਆਪਾਂ ਬਦਾਮ ਭਿਓਏ ਸੀ, ਉਹਨਾਂ ਦੀਆਂ ਛਿੱਲਾਂ ਕਰ ਲੈਣੀਆਂ ਅਲੱਗ। ਤੇ ਫਿਰ ਕਾਜੂ ਤੇ ਬਦਾਮਾਂ ਨੂੰ ਮਿਕਸਰ 'ਚ ਪਾ ਕੇ ਇਹਨਾਂ ਦੀ ਪੇਸਟ ਬਣਾ ਲੈਣੀ ਹੈ। ਆਪਣਾ ਮਿਕਸਰ ਖਰਾਬ ਸੀਗਾ, ਸੋ ਆਪਾਂ ਦੋਰੀ ਡੰਡੇ 'ਚ ਕਰ ਲਿਆ। ਤੇ ਇਹਦੇ 'ਚ ਆਪਾਂ ਜ਼ਿਆਦਾ ਪਾਣੀ ਨਹੀਂ ਪਾਣਾ, ਨਹੀਂ ਤੇ ਪਤਲਾ ਹੋ ਜਾਣਾ। ਆਪਾਂ ਇਹਨੂੰ ਥੋੜ੍ਹਾ ਜਿਹਾ ਥਿੱਕ ਹੀ ਰੱਖਣਾ। ਤੇ ਫਿਰ ਕਾਜੂ ਬਦਾਮ ਦੇ ਪੇਸਟ ਨੂੰ ਇਹਦੇ 'ਚ ਪਾ ਕੇ ਥੋੜ੍ਹਾ ਮਿਕਸ ਕਰਕੇ ਇਹਦੇ 'ਚ ਪਾ ਦੇਣੀ ਹੈ ਇਲਾਇਚੀ, ਜਾਂ ਫਿਰ ਤੁਹਾਡੇ ਕੋਲ ਇਲਾਇਚੀ ਪਾਊਡਰ ਹੈਗਾ ਤਾਂ ਤੁਸੀਂ ਇਲਾਇਚੀ ਪਾਊਡਰ ਵੀ ਪਾ ਸਕਦੇ ਹੋ। ਤੇ ਬਸ ਫਿਰ ਹੁਣ ਇਹਨੂੰ ਚੰਗੀ ਤਰ੍ਹਾਂ ਰਾੜ੍ਹੀ ਜਾਣਾ ਹੈ, ਜਦੋਂ ਤੱਕ ਦੁੱਧ ਆਪਣਾ ਅੱਧਾ ਨਹੀਂ ਰਹਿ ਜਾਂਦਾ। ਤੇ ਫਿਰ ਤੁਸੀਂ ਇਹਨੂੰ ਕਿਸੇ ਵੀ ਭਾਂਡੇ 'ਚ ਪਾ ਸਕਦੇ ਹੋ, ਜਾਂ ਤੁਹਾਡੇ ਕੋਲ ਮਿੱਟੀ ਵਾਲਾ ਛੋਟਾ ਮਟਕਾ ਹੈਗਾ ਤਾਂ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਤੇ ਇਸ ਤੋਂ ਬਾਅਦ ਫਿਰ ਆਪਾਂ ਜਿਹੜੇ ਕਾਜੂ ਬਦਾਮ ਸੀਗੇ, ਥੋੜ੍ਹੇ ਜਿਹੇ ਰੱਖ ਲਏ ਸੀਗੇ ਇਹਦੇ ਉੱਪਰ ਟੋਪਿੰਗ ਕਰਨ ਵਾਸਤੇ, ਤੁਸੀਂ ਦੇਖ ਸਕਦੇ ਹੋ। ਤੇ ਫਿਰ ਇਹਨੂੰ 10-12 ਘੰਟਿਆਂ ਲਈ ਫਰਿੱਜ 'ਚ ਰੱਖ ਦਿਓ ਤੇ ਅਗਲੇ ਦਿਨ ਖਾ ਕੇ ਦੇਖਿਓ ਕੀ ਨਜ਼ਾਰਾ ਆਊਗਾ। ਇਹ ਚੀਜ਼ਾਂ ਭਾਵੇਂ ਬਣਾਉਣ ਨੂੰ ਟਾਈਮ ਲੱਗਦਾ, ਪਰ ਸਵਾਦ ਬਹੁਤ ਬਣਦੀਆਂ ਨੇ। ਤੁਸੀਂ ਚੈੱਕ ਕਰ ਸਕਦੇ ਹੋ, ਆਈਸਕ੍ਰੀਮ ਜੰਮ ਗਈ ਆਪਣੀ। ਤੇ ਅਗਲੇ ਦਿਨ ਆਪਾਂ ਮੰਮੀ ਨੂੰ ਚੈੱਕ ਕਰਾਈ ਆਈਸਕ੍ਰੀਮ ਵੀ ਟੇਸਟ ਕਰੋ, ਤੇ ਮੰਮੀ ਇਸ਼ਾਰਾ ਕਰਕੇ ਦਿਖਾ ਰਹੇ ਆ ਵੀ ਆਈਸਕ੍ਰੀਮ ਵਾਕਈ।